ਹੀ ਦਬ ਗਈਆਂ ਸੀਗੀਆਂ ਤੇ ਉਹਨਾਂ ਨਾੜਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਇਹਨੂੰ ਪੰਪ ਨੂੰ ਦੋ ਤਿੰਨ ਵਾਰੀ ਲਾਇਆ ਜਾਏਗਾ ਔਰ ਉਹਦੇ ਬਾਅਦ ਦੇ ਵਿੱਚ ਇੱਕ ਝਟਕਾ ਦਿੱਤਾ ਜਾਏਗਾ।
ਸੋ ਡਾਕਟਰ ਸਾਹਿਬ ਵੀ ਸਰਵਾਈ
ਉਹਨੇ ਰੱਸੀ ਬੰਨ੍ਹ ਕੇ ਤੇ ਥੋੜ੍ਹਾ ਹਿਲਾਇਆ ਹੁਲਾਇਆ, ਮੂਵਮੈਂਟ ਕੀਤੀ ਹੈ ਤੇ ਉਹਨਾਂ ਕਾਫੀ ਫਰਕ ਪੈ ਗਿਆ।
ਤੇ ਆਪਾਂ ਗੱਲ ਕਰੀਏ ਤੇ ਕੋਈ ਦਵਾਈ ਵੀ ਨਾਲ ਖਾਣੀ ਪੈਂਦੀ ਤੇ?
ਨਹੀਂ, ਦਵਾਈ ਕੋਈ ਨਹੀਂ ਖਾਂਦੇ, ਐਕਸਰਸਾਈਜ਼ ਕਰਾਉਂਦੇ ਜੀ।
ਅੱਛਾ ਅੱਛਾ ਅੱਛਾ, ਕੋਈ ਪ੍ਰੋਬਲਮ ਰੱਸੀ ਪਾਉਣਾ ਜਿੱਦਾਂ। ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰਘਵਿੰਦਰ ਸਿੰਘ ਤੋਂ। ਅੱਜ ਅਸੀਂ ਫੇਰ ਇੱਕ ਨਵੇਂ ਵਿਸ਼ੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਏ ਹਾਂ। ਸੋ ਅੱਜ ਫੇਰ ਅਸੀਂ ਪਹੁੰਚੇ ਹਾਂ ਬੇਗੋਵਾਲ ਵਿਖੇ ਗੁਰੂ ਤੇਗ ਬਹਾਦਰ ਹਸਪਤਾਲ ਵਿਖੇ, ਜਿੱਥੇ ਅਸੀਂ ਵੈਦ ਡਾਕਟਰ ਹਰਜੀਤ ਸਿੰਘ ਨਾਲ ਗੱਲਬਾਤ ਕਰਕੇ ਅੱਜ ਕਿਸ ਵਿਸ਼ੇ ਤੇ ਜਿਹੜੀ ਉਹ ਗੱਲਬਾਤ ਸਾਡੇ ਨਾਲ ਕਰਨਗੇ, ਉਹਨਾਂ ਨਾਲ ਪਹਿਲਾਂ ਆਪਾਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਅਹ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ, ਸਭ ਦਾ ਧੰਨਵਾਦ ਜੀ।
ਜੀ ਡਾਕਟਰ ਸਾਹਿਬ, ਅੱਜ ਅਸੀਂ ਗੱਲ ਕਰਦੇ ਹਾਂ, ਅੱਜ ਫੇਰ ਅਸੀਂ ਇੱਥੇ ਪਹੁੰਚੇ ਹਾਂ, ਅੱਜ ਅਸੀਂ ਕਿਸ ਵਿਸ਼ੇ ਤੇ ਜਿਹੜੀ ਆ ਗੱਲਬਾਤ ਕਰਾਂਗੇ?
ਅੱਜ ਦੇਖੋ ਜੀ, ਸਰੀਰ ਦੇ ਜਿੰਨੇ ਵੀ ਜੁਆਇੰਟ ਆ, ਜਿਵੇਂ ਰੀੜ੍ਹ ਦੀ ਹੱਡੀ ਆ, ਉਹਦੀ ਡਿਸਕ ਹਿੱਲਣੀ, ਐਲ ਫੋਰ, ਐਲ ਫਾਈਵ ਜਾਂ ਐਲ ਥ੍ਰੀ ਅੱਗੇ ਪਿੱਛੇ ਹੋ ਜਾਣਾ ਜਾਂ ਕੋਈ ਨਾੜ ਦਬ ਜਾਣੀ, ਉਹਦਾ ਚੁਟਕੀਆਂ ਚੁਟਕੀਆਂ 'ਚ ਇਲਾਜ ਕੀਤਾ ਜਾਏਗਾ। ਨੰਬਰ ਦੋ, ਜਿਵੇਂ ਗੋਡੇ ਦੁਖਣੇ, ਗੋਡਿਆਂ ਦਾ ਵੀ ਉਸੇ ਟਾਈਮ ਹੀ ਪੰਜਾਹ ਪਰਸੈਂਟ ਆਰਾਮ ਹੋ ਜਾਏਗਾ। ਨੰਬਰ ਤਿੰਨ, ਸਾਈਟਕਾ ਦੀ ਦਰਦ, ਜਿਹਨੂੰ ਰੀਹ ਦੀ ਦਰਦ ਕਹਿੰਦੇ ਆਪਾਂ, ਉਹਦਾ ਵੀ ਉਸੇ ਟਾਈਮ ਹੀ ਪੰਜਾਹ ਪਰਸੈਂਟ ਇਲਾਜ ਹੋਏਗਾ। ਅਵਲ ਤੇ ਸੌ ਪਰਸੈਂਟ ਹੀ ਹੋ ਜਾਂਦਾ ਵਾ, ਲੇਕਿਨ ਪੰਜਾਹ ਪਰਸੈਂਟ ਤੇ ਇਲਾਜ ਹੋਏਗਾ ਹੀ। ਬਾਕੀ ਜਿਵੇਂ ਸਰਵਾਈਕਲ ਆ, ਸਰਵਾਈਕਲ ਤੇ ਉਸੇ ਟਾਈਮ ਹੀ ਠੀਕ ਹੋ ਜਾਂਦੀ ਹੈ, ਕਿਉਂਕਿ ਉਹਨੂੰ ਅਸੀਂ ਇਸੀ ਤਕਨੀਕ ਦੇ ਨਾਲ ਕਰਦੇ ਹਾਂ ਕਿ ਬਿਲਕੁਲ ਹੀ ਸਹੀ ਹੋ ਜਾਂਦਾ ਇੱਕੋ ਵਾਰੀ ਕਰਨ ਦੇ ਨਾਲ ਹੀ। ਸਰਵਾਈਕਲ ਦੇ ਬਹੁਤ ਹੀ ਜ਼ਿਆਦਾ ਮੇਰੇ ਭੈਣ ਭਰਾ ਮਰੀਜ਼ ਹੈਗੇ ਨੇ। ਸਰਵਾਈਕਲ ਵਾਲੇ ਇੱਕ ਵਾਰੀ ਮਿਲੋ ਤੇ ਇੱਕ ਵਾਰੀ 'ਚ ਹੀ ਛੁਟਕਾਰਾ ਪਾਓ।
ਸੋ ਡਾਕਟਰ ਸਾਹਿਬ, ਤੁਸੀਂ ਇਹ ਜੋੜਾਂ ਦੇ ਦਰਦਾਂ ਦੀ ਗੱਲ ਦੱਸੀ ਹੈ ਵੀ ਇਹ ਇਹ ਜਿਹੜੇ ਜੋੜਾਂ ਦੇ ਦਰਦ ਨੇ, ਇਹ ਸ਼ੁਰੂ ਕਿਵੇਂ ਹੁੰਦੇ ਨੇ, ਕੀ ਕਾਰਨ ਹੈ ਕਿ ਜਿਹੜੇ ਜੋੜਾਂ ਦੇ ਦਰਦ ਜਿਹੜੇ ਸਾਨੂੰ ਲੱਗ ਜਾਂਦੇ ਨੇ, ਇਹਦੇ ਬਾਰੇ ਪਹਿਲਾਂ ਸਾਨੂੰ ਦੱਸੋ।
ਜੋੜਾਂ ਦੇ ਦਰਦ ਇੱਕ ਤੇ ਸਰੀਰ ਦੇ ਅੰਦਰ ਜਦੋਂ ਖਾਣਾ ਹਜਮ ਨਹੀਂ ਹੁੰਦਾ ਤੇ ਉਹਦੇ ਤੋਂ ਕੈਲਰੀ ਵੱਧ ਜਾਂਦੀ ਆ। ਕੈਲਰੀ ਜਿਹੜੀ ਹੈ ਜੁਆਇੰਟ 'ਚ ਚਲ ਜਾਂਦੀ ਆ, ਉਹਦੇ ਤੋਂ ਕੁਝ ਯੂਰਿਕ ਐਸਿਡ ਬਣ ਜਾਂਦਾ, ਕੁਝ ਗਠੀਆ ਟਾਈਪ ਆਰਥਰਾਈਟਿਸ, ਤੇ ਨੰਬਰ ਤਿੰਨ ਕੈਲਸ਼ੀਅਮ ਇਹਨਾਂ ਦੇ ਜਾਣ ਨਾਲ ਖਤਮ ਹੋ ਜਾਂਦਾ ਵਾ, ਉਹ ਉਹਦੇ ਨਾਲ ਆਪਣੇ ਜੋੜਾਂ ਨੂੰ ਦਰਦਾਂ ਹੋਣ ਲੱਗ ਪੈਂਦੀਆਂ। ਬਾਕੀ ਜਿਹੜੀ ਰੀੜ੍ਹ ਦੀ ਦਰਦ ਆ, ਇਹਦੇ ਮਣਕੇ ਕਈ ਵਾਰੀ ਆਪਣੇ ਦੱਬ ਹੋ ਜਾਂਦੇ ਨੇ, ਕੋਈ ਭਾਰ ਚੱਕਣ ਲੱਗਿਆਂ ਜਾਂ ਵੈਸੇ ਵੀ ਕਿਸੇ ਵੇਲੇ ਉੱਚੇ ਨੀਵੇਂ ਹੋਣ ਲੱਗਿਆਂ ਐਲ ਫੋਰ, ਐਲ ਫਾਈਵ ਜਾਂ ਐਲ ਥ੍ਰੀ ਦੱਬ ਹੋ ਜਾਂਦਾ ਵਾ, ਉਹ ਵੀ ਉਸੇ ਟਾਈਮ ਹੀ ਉਹਦਾ ਇਲਾਜ ਕੀਤਾ ਜਾਂਦਾ ਵਾ। ਉਹ ਕਈ ਕਾਰਨਾਂ ਕਰਕੇ ਇਹਦਾ ਪ੍ਰੋਬਲਮ ਆ ਜਾਂਦੀ ਆ।
ਸੋ ਡਾਕਟਰ ਸਾਹਿਬ, ਮੈਂ ਦੇਖ ਰਿਹਾ ਸੀ ਜਿੱਦਾਂ ਮੈਂ ਐਂਟਰੀ ਕੀਤੀ ਕਲੀਨਿਕ ਦੇ ਵਿੱਚ, ਤੁਸੀਂ ਇੱਕ ਮਰੀਜ਼ ਨੂੰ ਲੰਮੇ ਪਾਇਆ, ਉਸ ਨੂੰ ਜਿਹੜੇ ਪੈਰ ਬੰਨ੍ਹ ਕੇ ਉਸ ਨੂੰ ਖਿੱਚ ਰਹੇ, ਉਹ ਕਿਹੜੀ ਤਕਨੀਕ ਵਰਤ ਰਹੇ ਤੁਸੀਂ, ਕਿਹੜਾ ਇਲਾਜ ਵਰਤ ਰਹੇ?
ਉਹ ਦੇਖੋ ਜੀ, ਉਹ ਰੀੜ੍ਹ ਦੀ ਹੱਡੀ ਦੀ ਜਿਹੜੀ ਦਰਦ ਆ ਥੱਲੇ ਮਣਕਿਆਂ ਤੇ ਐਲ ਫੋਰ, ਐਲ ਫਾਈਵ ਜਾਂ ਐਲ ਥ੍ਰੀ ਜਿਹੜਾ ਉੱਚੇ ਨੀਵੇਂ ਹੋ ਜਾਂਦੇ ਨੇ, ਉਹੀ ਲੰਮੇ ਪਾ ਕੇ ਇੱਕ ਝਟਕਾ ਦੇ ਕੇ ਤੇ ਮਣਕੇ ਜਿਹੜੇ ਆ ਬਿਲਕੁਲ ਬਰਾਬਰ ਤੇ ਆ ਜਾਂਦੇ ਆ, ਔਰ ਜਿਹੜੀ ਕੋਈ ਨਸ ਦਬੀ ਹੁੰਦੀ ਆ ਉਹ ਵੀ ਨਾਲ ਹੀ ਖੁੱਲ੍ਹ ਜਾਂਦੀ ਆ ਤੇ ਡਿਸਕ ਤੋਂ ਛੁਟਕਾਰਾ ਹੋ ਜਾਂਦਾ ਵਾ।
ਇਹ ਕਿੰਨੀ ਵਾਰੀ ਜਿਹੜਾ ਮਰੀਜ਼ ਤੁਹਾਡੇ ਕੋਲ ਆਉਂਦਾ ਤੇ ਜਿਹੜਾ ਇਹਦਾ ਅਹ, ਜਿਹੜਾ ਛੁਟਕਾਰਾ ਹੋ ਜਾਂਦਾ ਹੈਗਾ, ਕਿੰਨੀ ਵਾਰੀ ਆਉਣਾ ਪੈਂਦਾ ਮਰੀਜ਼ ਨੂੰ?
ਦੇਖੋ ਜੀ, ਇਹ ਵੇਖ ਕਈਆਂ ਦਾ ਤੇ ਇੱਕ ਵਾਰੀ 'ਚ ਹੀ ਠੀਕ ਹੋ ਜਾਂਦੇ ਆ, ਜ਼ਿਆਦਾ ਦੋ ਵਾਰੀ ਆਉਣਾ ਪੈ ਜਾਂਦਾ ਵਾ, ਇਹ ਤੋਂ ਵੱਧ ਕੋਈ ਲੋੜ ਨਹੀਂ ਹੁੰਦੀ ਰੀੜ੍ਹ ਦੀ ਹੱਡੀ ਵਾਲੇ ਨੂੰ।
ਹੂੰ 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 ਸੋ ਅਸੀਂ ਗੱਲਬਾਤ ਕਰਦੇ ਹਾਂ ਉਹ ਮਰੀਜ਼ ਨਾਲ ਵੀ ਵੀ ਹਾਂਜੀ, ਕਿੱਥੋਂ ਆਏ ਤੁਸੀਂ?
ਬਰਿਆਰਾ ਤੋਂ ਆਏ ਹਾਂ ਜੀ।
ਅੱਛਾ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰਾ ਲੱਕ ਲੱਕ ਦੁਖਦਾ ਰਹਿੰਦਾ ਸੀ।
ਅੱਛਾ, ਲੱਕ ਦੁਖਦਾ ਸੀ ਤੁਹਾਡਾ।
ਹਾਂਜੀ।
ਠੀਕ ਠੀਕ ਹੈ। ਇਹ ਤੁਸੀਂ ਕਿੰਨੀ ਵਾਰੀ ਇੱਥੇ ਆਏ?
ਮੈਂ ਦੋ ਵਾਰੀ ਆਇਆ ਵਾ ਇੱਥੇ ਅਤੇ ਮੈਨੂੰ ਕਾਫੀ ਫਰਕ ਹੈ ਹੁਣ ਇੱਥੇ ਮਤਲਬ ਕਿ ਆਉਣ ਨਾਲ ਇੱਥੇ।
ਅੱਛਾ, ਠੀਕ ਠੀਕ। ਕੋਈ ਨਾਲ ਕੋਈ ਦਵਾਈ ਵੀ ਦਿੱਤੀ?
ਨਹੀਂ, ਦਵਾਈ ਕੋਈ ਨਹੀਂ ਦਿੱਤੀ ਹੈਗੀ, ਸਿਰਫ ਇੱਦਾਂ ਹੀ ਖਿੱਚਣ ਨਾਲ ਹੀ ਠੀਕ ਹੋ ਜਾਂਦਾ।
ਅੱਛਾ, ਖਿੱਚਣ ਨਾਲ।
ਹਾਂਜੀ।
ਉਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਠੀਕ। ਸੋ ਡਾਕਟਰ ਸਾਹਿਬ, ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ, ਉਹ ਕਹਿੰਦੇ ਕੋਈ ਪ੍ਰੋਬਲਮ ਨਹੀਂ ਆਈ। ਹੋਰ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਵੇਖ ਰਿਹਾ ਕਿ ਬਜ਼ੁਰਗ ਦੇ ਵੀ ਤੁਸੀਂ ਜਿਹੜੀ ਰੱਸੀ ਬੰਨ੍ਹ ਰਹੇ ਸੀ, ਉਹ ਕਿਹੜਾ ਟੋਟਕਾ ਸੀ?
ਉਹ ਜੀ ਦੇਖੋ, ਗੋਡਿਆਂ ਦੀ ਦਰਦ ਜਿਹੜੀ ਹੈ ਜਾਂ ਨਾੜ ਦਾ ਦਬ ਜਾਣਾ, ਇਹ ਦੋਨੇ ਚੀਜ਼ਾਂ ਹੀ ਸਹੀ ਹੋ ਜਾਂਦੀਆਂ ਰੱਸੀ ਬੰਨ੍ਹਣਾ, ਕਿਉਂਕਿ ਪਿੱਛੋਂ ਪ੍ਰੈਸ਼ਰ ਬਣ ਜਾਂਦਾ ਬਲੱਡ ਦਾ ਤੇ ਨਾੜ ਖੁੱਲ੍ਹ ਜਾਂਦੀ ਆ। ਨੰਬਰ ਦੋ, ਗੋਡਿਆਂ ਦੇ ਜਿਹੜੇ ਜੁਆਇੰਟ ਖਾਲੀ ਹੋਏ ਹੁੰਦੇ ਆ, ਉਹ ਰੱਸੀ ਬੰਨ੍ਹ ਕੇ ਉਹ ਤੋਂ ਗੋਡੇ ਨੂੰ ਮਲਿਆ ਜਾਂਦਾ, ਜਿੰਨੇ ਖਾਲੀ ਹਿੱਸਾ ਹੁੰਦਾ ਉਹਦੇ ਵਿੱਚ ਚਰਬੀ ਚਲੇ ਜਾਂਦੀ ਆ ਤੇ ਸਦਾ ਲਈ ਦਰਦ ਦਾ ਛੁਟਕਾਰਾ ਹੋ ਜਾਂਦਾ। ਪਹਿਲੀ ਵਾਰੀ ਹੀ ਪੰਜਾਹ ਪਰਸੈਂਟ ਜਿਵੇਂ ਆਦਮੀ ਲੰਗੜਾ ਕੇ ਆਉਂਦਾ ਵਾ ਤੇ ਪਹਿਲੀ ਵਾਰੀ ਹੀ ਪ੍ਰੈਕਟੀਕਲ ਕਰਨ ਦੇ ਨਾਲ ਉਹ ਆਪਣੇ ਆਪ ਤੁਰੂਗਾ, ਬਿਲਕੁਲ ਸਹੀ ਸਲਾਮਤ ਤੁਰ ਕੇ ਜਾਵੇਗਾ, ਕਿ ਇੰਨਾ ਕੁ ਜ਼ਿਆਦਾ ਰਿਲੀਫ ਹੋ ਜਾਂਦਾ ਰੱਸੀ ਪਾਉਣ ਨਾਲ।
ਆਪਾਂ ਗੱਲ ਕਰਦੇ ਹਾਂ। ਬਜ਼ੁਰਗੋ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜੀ। ਬੇਗੋ ਮੈਂ ਬੇਗੋਵਾਲ ਤੋਂ, ਇੱਥੇ ਲੋਕਲ ਲੋਕਲ ਬੇਗੋਵਾਲ ਤੋਂ।
ਅੱਛਾ, ਕਿਹੜੇ ਪਿੰਡ ਤੋਂ ਆਏ ਤੁਸੀਂ? ਹੈਂ? ਅੱਛਾ, ਬੇਗੋਵਾਲ ਤੋਂ ਆਏ। ਤੇ ਆਪਾਂ ਜਿਹੜੇ ਰੱਸੀ ਜਿਹੜੇ ਬੰਨ੍ਹ ਰਹੇ ਸੀ ਤੁਹਾਡੇ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰੇ ਗੋਡੇ ਦਰਦ ਰਹਿੰਦੀ ਸੀਗੀ ਕਾਫੀ ਦਿਨਾਂ ਤੋਂ, ਤੇ ਮੈਂ ਫਿਰ ਡਾਕਟਰ ਸਾਹਿਬ ਕੋਲ ਆਇਆ, ਮੈਂ ਕਿਹਾ ਪੇਨ ਬਹੁਤ ਹੁੰਦੀ ਹੈ, ਤੇ ਇਹਨਾਂ ਕਿਹਾ ਵੀ ਤੁਸੀਂ ਮੇਰੇ ਕੋਲ ਆਓ, ਫਿਰ ਮੈਂ ਇਲਾਜ ਕਰਾਂਗਾ ਉੱਧਰ ਸੀ। ਤੇ ਅੱਜ ਫਿਰ ਆਏ ਹਾਂ ਜੀ, ਤੇ ਤੁਹਾਡੇ ਸਾਹਮਣੇ ਹੀ ਉਹਨਾਂ ਨੇ ਰੱਸੀ ਬੰਨ੍ਹ ਕੇ ਤੇ ਥੋੜ੍ਹਾ ਫਿਰ ਇਹੋ ਜਿਹਾ ਮੂਵਮੈਂਟ ਕੀਤੀ ਹੈ ਤੇ ਉਹਨਾਂ ਕਾਫੀ ਫਰਕ ਪੈ ਗਿਆ।
ਤੇ ਆਪਾਂ ਗੱਲ ਕਰੀਏ ਤੇ ਕੋਈ ਦਵਾਈ ਵੀ ਨਾਲ ਖਾਣੀ ਪੈਂਦੀ ਤਾਂ?
ਨਹੀਂ, ਦਵਾਈ ਕੋਈ ਨਹੀਂ ਖਾਂਦੀ, ਐਕਸਰਸਾਈਜ਼ ਕਰਾਉਂਦੇ ਸੀ।
ਅੱਛਾ ਅੱਛਾ ਅੱਛਾ, ਕੋਈ ਪ੍ਰੋਬਲਮ ਇਹ ਰੱਸੀ ਪਾਉਣਾ ਜਿੱਦਾਂ ਦੇਖਣ ਨੂੰ ਜਿੱਦਾਂ ਦੇਸੀ ਜਿਹਾ ਤਰੀਕਾ ਜਿਹਾ ਲੱਗਦਾ ਪਿਆ, ਕੋਈ ਪ੍ਰੋਬਲਮ ਤਾਂ?
ਸੀ ਫਰਕ ਬਿਲਕੁਲ ਠੀਕ ਰਿਹਾ, ਕੋਈ ਪ੍ਰੋਬਲਮ ਨਹੀਂ ਆਈ, ਕੰਮ ਗਿਆ ਕੰਮ।
ਠੀਕ ਠੀਕ ਹੈ, ਠੀਕ ਹੈ। ਸੋ ਇਹ ਸਨ ਅ, ਬਜ਼ੁਰਗ ਜੋ ਇੱਥੋਂ ਇਲਾਜ ਕਰਾਉਣ ਆਏ ਸੀ। ਉਹਨਾਂ ਨੇ ਦੱਸਿਆ ਵੀ ਸਿਰਫ ਇੱਕ ਦੋ ਵਾਰੀ ਸਾਨੂੰ ਆਉਣ ਦੇ ਨਾਲ ਜਿਹੜਾ ਇਲਾਜ ਕਰਦੇ ਨੇ ਤੇ ਬੜੀ ਹੀ ਜਿਹੜਾ ਛੇਤੀ ਸਾਨੂੰ ਜਿਹੜੀ ਤਕਲੀਫ ਤੋਂ ਜਿਹੜੀ ਰਾਹਤ ਮਿਲਦੀ। ਸੋ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ ਦੇ ਸਾ- ਅ, ਡਾਕਟਰ ਸਾਹਿਬ, ਕੀ ਕਰ ਰਹੇ ਹੋ ਤੁਸੀਂ?
ਆ ਦੇਖੋ ਜੀ, ਇਹਨਾਂ ਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਕਿਉਂਕਿ ਇਹਨਾਂ ਦੀ ਨਾੜਾਂ ਸਾਰੀਆਂ ਹੀ ਦਬ ਗਈਆਂ ਸੀਗੀਆਂ ਤੇ ਉਹਨਾਂ ਨਾੜਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਇਹਨੂੰ ਪੰਪ ਨੂੰ ਦੋ ਤਿੰਨ ਵਾਰੀ ਲਾਇਆ ਜਾਏਗਾ ਔਰ ਉਹਦੇ ਬਾਅਦ ਦੇ ਵਿੱਚ ਇੱਕ ਝਟਕਾ ਦਿੱਤਾ ਜਾਏਗਾ।
ਸੋ ਡਾਕਟਰ ਸਾਹਿਬ ਇਹ ਸਰਵਾਈਕਲ ਦਾ ਜਿਹੜਾ ਇਲਾਜ ਕਰ ਰਹੇ ਨੇ, ਇਹ ਇੱਕ ਮਸ਼ੀਨ ਆ, ਪੰਪ ਨੂਮਾ ਮਸ਼ੀਨ ਆ, ਉਸ ਨੂੰ ਜਿਹੜੀ ਪ੍ਰੈਸ਼ਰ ਦੇ ਰਹੇ ਨੇ। ਕਹਿੰਦੇ ਪਹਿਲਾਂ ਪ੍ਰੈਸ਼ਰ ਹਵਾ ਭਰ ਕੇ ਤੋਂ ਸੋ ਝਟਕਾ ਦਿੱਤਾ ਜਾਣਾ ਮਰੀਜ਼ ਨੂੰ। ਸੋ ਅਸੀਂ ਦੇਖਦੇ ਹਾਂ ਵੀ ਇਹ ਕਿਸ ਟਾਈਪ ਦਾ ਜਿਹੜਾ ਝਟਕਾ ਹੋਏਗਾ। ਸੋ ਡਾਕਟਰ ਸਾਹਿਬ ਆਪਣੇ ਕਰ ਰਹੇ ਨੇ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਹੁਤ ਹੀ ਸ- ਇੱਕ ਦੋ ਵਾਰ ਆਉਣ ਦੇ ਨਾਲ ਹੀ ਜਿਹੜਾ ਮਰੀਜ਼ ਨੂੰ ਜਿਹੜੀਆਂ ਗੋਡੇ ਤੋਂ ਜਾਂ ਸਰਵਾਈਕਲ ਤੋਂ ਜਾਂ ਰੀਹ ਦੀ ਦਰਦ ਤੋਂ ਜਿਹੜਾ ਛੁਟਕਾਰਾ ਮਿਲ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡਾਕਟਰ ਸਾਹਿਬ ਲੱਗੇ ਹੋਏ ਨੇ। ਆਪ ਗੱਲ ਕਰਦੇ ਹਾਂ, ਇਹ ਜਿਹੜੇ ਸਰਵਾਈਕਲ ਦਾ ਦਰਦ ਆ ਉਹ ਕਿਹਨਾਂ ਕਾਰਨਾਂ ਕਰਕੇ ਹੁੰਦਾ?
ਇਹ ਦੇਖੋ ਜੀ, ਆਪਣਾ ਇੱਕ ਧੌਣ ਦੇ ਨੇੜਿਓਂ ਮਣਕਾ ਜਿਹੜਾ ਆਪਾਂ ਥੱਲੇ ਨੂੰ ਰਹਿੰਦੇ ਹਾਂ, ਉਹ ਇੱਕ ਮਣਕਾ ਉੱਚਾ ਹੋ ਜਾਂਦਾ। ਉਹ ਮਣਕਾ ਉੱਚਾ ਹੋਣ ਨਾਲ ਨਾੜਾਂ ਨੂੰ ਖਿੱਚ ਪੈ ਜਾਂਦੀ ਹੈ, ਜੋ ਕਿ ਆਪਣੇ ਮੋਢਿਆਂ ਤੱਕ ਦਰਦ ਜਾਂਦੀ ਹੈ ਧੌਣ ਤੋਂ ਲੈ ਕੇ, ਫਿਰ ਸਿਰ ਨੂੰ ਵੀ ਦਰਦ ਜਾਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਸਾਰਾ ਹੀ ਸਰਕਲ ਜਿਹੜਾ ਦਰਦ ਦੇ ਅੰਦਰ ਆ ਜਾਂਦਾ। ਜਿਵੇਂ ਆਪਣੇ ਪਿਛਲੇ ਫਲ ਨੇ, ਇਹਦੇ ਥੱਲੇ ਵੀ ਦਰਦ ਜਾਣੀ ਸ਼ੁਰੂ ਹੋ ਜਾਂਦੀ ਹੈ, ਨਸਾਂ ਟਾਈਟ ਹੋ ਜਾਂਦੀਆਂ, ਇਹਨੂੰ ਸਰਵਾਈਕਲ ਆਪਾਂ ਕਹਿੰਦੇ ਹਾਂ। ਦੇਖੋ ਜੀ, ਇਹਨੂੰ ਦੋ ਵਾਰੀ ਕੀਤਾ, ਇਹ ਬਿਲਕੁਲ ਇਸ ਟਾਈਮ ਸਹੀ ਹੈ, ਹੰਡਰਡ ਪਰਸੈਂਟ ਸਹੀ ਹੋ ਗਿਆ, ਕਿਉਂਕਿ ਨਹੀਂ ਤੇ ਹਰ ਟਾਈਮ ਮੈਂ ਆਪਣਾ ਸਿਰ ਨੂੰ ਫੜ ਕੇ ਰੱਖਦਾ, ਕਿਉਂਕਿ ਇਹਦੇ ਪੇਨ ਜਾਂਦੀ ਸੀ, ਨਸਾਂ ਟਾਈਟ ਹੋ ਜਾਂਦੀਆਂ ਸੀ। ਸਰਵਾਈਕਲ ਬਹੁਤ ਹੀ ਜ਼ੋਰ ਦੀ ਸੀ, ਕਿਉਂਕਿ ਇਹ ਇੱਕ ਡਰਾਈਵਿੰਗ ਦਾ ਕੰਮ ਕਰਦਾ, ਗੱਡਾ ਟਰਾਲਾ ਚਲਾਉਂਦਾ ਵਾ, ਤੇ ਇਹਨੂੰ ਇੱਕਦਮ ਨੀਵਾਂ ਹੋ ਕੇ ਥੋੜ੍ਹਾ ਦੇਖਣਾ ਪੈਂਦਾ ਸੀਗਾ ਇੱਦਾਂ, ਤੇ ਇਹਨਾਂ ਦੇ ਇੱਥੋਂ ਮਣਕਾ ਰੀੜ੍ਹ ਦਾ ਤਾਂਹ ਨੂੰ ਚਲੇ ਗਿਆ ਸੀਗਾ। ਉਹਨੂੰ ਦਬਾ ਕੇ ਤੇ ਇਹ ਨਸਾਂ ਜਿਹੜੀਆਂ ਵਾ ਉਹਨਾਂ ਨੂੰ ਕੱਪ ਲਾ ਕੇ ਖੋਲ੍ਹਿਆ ਗਿਆ ਵਾ ਤੇ ਹੁਣ ਇਸ ਟਾਈਮ ਬਿਲਕੁਲ ਸਹੀ ਸਲਾਮਤ ਨੇ।
ਤੁਸੀਂ ਗੱਲ ਕਰ ਰਹੇ ਸੀ ਕੋਈ ਝਟਕਾ ਦੇਣਾ ਕੋਈ।
ਹਾਂ, ਲੰਮੇ ਪੈ ਜਾਏਗਾ ਥੋੜ੍ਹਾ ਜਿਹਾ।
ਸੋ ਹੁਣ ਪੰਪ ਦੇ ਕੇ, ਤੇਲ ਦੇ ਕੇ ਇਹ ਜਿਹੜਾ ਮਰੀਜ਼ ਨੂੰ ਹੁਣ ਇੱਕ ਝਟਕਾ ਹਾਊਸ ਕਰ
ਬਿਲਕੁਲ ਪਰਨਾ ਨਹੀਂ ਦੇਣਾ।
ਸਰਵਾਈਕਲ ਦਾ ਇਲਾਜ ਉਹ ਡਾਕਟਰ ਸਾਹਿਬ ਵੱਲੋਂ ਕੀਤਾ ਜਾ ਰਿਹਾ। ਇਹ ਦੇਖਿਆ ਕਿ ਕਿਸ ਤਰ੍ਹਾਂ ਡਾਕਟਰ ਸਾਹਿਬ ਵੱਲੋਂ ਜਿਹੜਾ ਸਰਵਾਈਕਲ ਰੀਹ ਦੀ ਦਰਦ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ। ਡਾਕਟਰ ਸਾਹਿਬ, ਇਹ ਗੱਲ ਕਰੀਏ ਤੇ ਹੋਰ ਤੁਹਾਡੇ ਕੋਲ ਕਿਹੜੀਆਂ ਜਿਹੜੀਆਂ ਇਹ ਬਿਮਾਰੀਆਂ ਬਿਮਾਰੀਆਂ ਤਾਂ ਕਾਫੀ ਨੇ, ਕਿਹੜੀ ਕਿਹੜੀ ਬਿਮਾਰੀ ਦਾ ਤੁਹਾਡੇ ਕੋਲ ਇਸ ਆਯੁਰਵੈਦਿਕ ਵਿੱਚ ਜਿਹੜਾ ਇਲਾਜ ਸੰਭਵ ਹੈਗਾ?
ਦੇਖੋ ਜੀ, ਹਰ ਇੱਕ ਬਿਮਾਰੀ ਦਾ ਇਲਾਜ ਸੰਭਵ ਆ। ਮੇਰੇ ਕੋਲ ਸਾਰੀਆਂ ਆਪਣੀਆਂ ਬਣਾਈਆਂ ਹੀ ਦਵਾਈਆਂ ਪਈਆਂ ਨੇ, ਕਿਉਂਕਿ ਮੈਂ ਆਪਣੇ ਹੀ ਗ੍ਰਾਈਂਡਰ ਲਾਇਆ, ਕੋਈ ਬਜ਼ਾਰੀ ਪੀਸੀ ਨਹੀਂ ਲਿਆ ਰਿਹਾ। ਸਾਬਤ ਦਵਾਈਆਂ ਲਿਆ ਕੇ ਮੈਂ ਆਪ ਪੀਸ ਰਿਹਾ ਵਾਂ।
ਮੇਰੇ ਕੋਲ ਬਹੁਤ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇ ਔਰ ਜਿਵੇਂ ਸਪਰਮ ਘੱਟ ਜਾਂਦੇ ਨੇ ਮੁੰਡਿਆਂ ਦੇ, ਉਹ ਪੇਸ਼ੈਂਟ ਮੇਰੇ ਕੋਲ ਕਾਫੀ ਆ ਰਹੇ ਨੇ, ਕਿਉਂਕਿ ਅੱਜ ਕੱਲ੍ਹ ਸਪਰੇਆਂ ਦਾ ਜ਼ੋਰ ਬਹੁਤ ਹੋ ਗਿਆ, ਇਸ ਕਰਕੇ ਮੁੰਡਿਆਂ ਦੇ ਸਪਰਮ ਬਹੁਤ ਘੱਟ ਜਾਂਦੇ ਆ। ਸੈਕਸ ਵੀਕਨੈਸ ਬਹੁਤ ਆ ਜਾਂਦੀ ਹੈ, ਉਹਦੀ ਦਵਾਈ ਵੀ ਚੱਲ ਰਹੀ ਹੈ। ਸ਼ੂਗਰ ਮਰੀਜ਼ ਵੀ ਮੇਰੇ ਕੋਲ ਆ ਰਹੇ ਨੇ, ਉਹਨਾਂ ਦਾ ਵੀ ਇਲਾਜ ਗਰੰਟੀ ਨਾਲ ਹੋ ਰਿਹਾ ਵਾ। ਬਾਕੀ ਹੋਰ ਕਈ ਤਰ੍ਹਾਂ ਦੀ ਬਿਮਾਰੀਆਂ, ਜਿਵੇਂ ਸਰਵਾਈਕਲ ਤਾਂ ਹੈ ਹੀ ਹੈ, ਬਹੁਤ ਮੇਨ ਬਿਮਾਰੀ ਆ। ਬਾਕੀ ਲੇਡੀ ਨੂੰ ਜਿਵੇਂ ਲਕੋਰੀਆ ਵਗੈਰਾ ਦੀ ਸ਼ਿਕਾਇਤ ਆ, ਉਹਨਾਂ ਦੀ ਵੀ ਹਰ ਬਿਮਾਰੀ ਦਾ ਇਲਾਜ ਸੰਭਵ ਆ। ਕੋਈ ਵੀ ਬਿਮਾਰੀ ਇਹੋ ਜਿਹੀ ਨਹੀਂ ਜਿਹਦਾ ਇਲਾਜ ਸੰਭਵ ਨਹੀਂ। ਲੇਡੀ ਦੇ ਜਿਵੇਂ ਰਸੌਲੀਆਂ ਬਣ ਜਾਣ ਬੱਚੇਦਾਨੀ 'ਚ, ਜਾਂ ਅੰਦਰ ਖੂਨ ਦੀ ਗੱਠਾਂ ਬਣ ਜਾਣੀਆਂ, ਜਾਂ ਟਿਊਬਾਂ ਬਲੋਕਜ ਹੋਣੀਆਂ, ਇਹਨਾਂ ਸਾਰੀਆਂ ਬਿਮਾਰੀਆਂ ਦਾ ਹੀ ਇਲਾਜ ਮੇਰੇ ਕੋਲ ਆ। ਮੇਰੇ ਕੋਲ ਮਰੀਜ਼ ਜਦੋਂ ਵੀ ਆਵੇ, ਆਪਣੀਆਂ ਰਿਪੋਰਟਾਂ ਨਾਲ ਲੈ ਕੇ ਆਵੇ, ਹਰ ਬਿਮਾਰੀ ਦਾ ਇਲਾਜ ਬਿਲਕੁਲ ਸਹੀ ਤਰੀਕੇ ਨਾਲ ਕੀਤਾ ਜਾਵੇਗਾ।
ਸੋ ਮੈਂ ਡਾਕਟਰ ਸਾਹਿਬ ਦੇਖ ਸ- ਦੇਖ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਇਲਾਜ ਕਰ ਰਹੇ ਸੀ ਲ- ਲੱਤ ਨਾਲ ਰੱਸੀ ਬੰਨ੍ਹ ਕੇ, ਖਿੱਚ ਪਾ ਕੇ, ਕੀ ਇਸ ਤਕਨੀਕ ਦੇ ਨਾਲ ਮਰੀਜ਼ ਨੂੰ ਦਵਾਈ ਵੀ ਖਾਣੀ ਪੈਂਦੀ ਹੈ?
ਨਹੀਂ, ਉਹਦੇ ਨਾਲ ਕੋਈ ਦਵਾਈ ਨਹੀਂ ਖਾਣੀ ਪੈਂਦੀ। ਉਹ ਸਿਰਫ ਇੱਕ ਦੋ ਵਾਰੀ, ਦੋ ਕੁ ਵਾਰੀ ਰੱਸੀ ਪਾਉਣ ਦੇ ਨਾਲ ਉਹਦੀ ਜਿਹੜੀ ਸਾਈਟਕਾ ਦੀ ਪੇਨ ਆ, ਜਿਹਨੂੰ ਰੀਹ ਦੀ ਦਰਦ ਆਪਾਂ ਕਹਿੰਦੇ ਆ, ਉਹ ਬਿਲਕੁਲ ਸਹੀ ਹੋ ਜਾਂਦਾ ਵਾ। ਜਿਵੇਂ ਗੋਡੇ ਦੀ ਦਰਦ ਆ, ਉਹ ਵੀ ਇਸੇ ਤਰ੍ਹਾਂ ਰੱਸੀ ਪਾ ਕੇ ਤੇ ਗੋਡੇ ਨੂੰ ਇੱਕ ਖਾਸ ਤੇਲ ਦੇ ਨਾਲ ਮਲਿਆ ਜਾਂਦਾ ਵਾ, ਕਿਉਂਕਿ ਚਰਬੀ ਦੇ ਸੈੱਲ ਜਿਹੜੇ ਅੰਦਰ ਨੂੰ ਚਲੇ ਜਾਂਦੇ ਆ ਤੇ ਉਹਦੇ ਗੋਡੇ ਤੋਂ ਹੁਣ ਉਵੇਂ ਹਟ ਜਾਂਦੇ ਆ।
ਇਸ ਤਰ੍ਹਾਂ ਕਰਨ ਨਾਲ ਮਰੀਜ਼ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਹੈਗੀ, ਤੁਹਾਨੂੰ ਦੱਸਿਆ ਹੋਵੇ ਕਿਸੇ ਨੇ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ। ਜਿਹਦਾ ਵੀ ਕਿਸੇ ਦਾ ਪ੍ਰੈਕਟੀਕਲ ਕੀਤਾ ਗਿਆ, ਹਰ ਇੱਕ ਨੂੰ ਆਰਾਮ ਹੀ ਆਇਆ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ।
ਸੋ ਇਸ ਨੂੰ ਡਾਕਟਰ ਹਰਜੀਤ ਸਿੰਘ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਸਰਵਾਈਕਲ ਦਾ, ਰੀਹ ਦੀ ਦਰਦ ਦਾ ਜਿਹੜਾ ਉਹ ਇਲਾਜ ਕਰਦੇ ਨੇ ਆਯੁਰਵੈਦਿਕ ਦੇ ਵਿੱਚ। ਸੋ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੋਰ ਬਿਮਾਰੀਆਂ ਦੀ ਦਵਾਈ ਦੀ, ਇੱਕ ਦਵਾਈ ਤੁਸੀਂ ਡਾਕ ਰਾਹੀਂ ਵੀ ਭੇਜਦੇ ਹੈਗੇ?
ਹਾਂਜੀ, ਜੋ ਮੇਰੇ ਭੈਣ ਭਰਾ ਨਹੀਂ ਆ ਸਕਦੇ, ਉਹ ਮੈਨੂੰ ਆਪਣੀਆਂ ਰਿਪੋਰਟਾਂ ਸੈਂਡ ਕਰ ਸਕਦੇ ਆ। ਮੇਰੇ ਨੰਬਰ ਦਿੱਤੇ ਹੋਏ ਤੋਂ ਇਹਨਾਂ ਦੇ WhatsApp ਦੋਨਾਂ ਤੇ ਹੀ ਚੱਲ ਰਿਹਾ ਵਾ। ਮੈਂ ਉਹਨਾਂ ਰਿਪੋਰਟਾਂ ਨੂੰ ਦੇਖ ਕੇ ਉਹੋ ਜਿਹੀ ਮੈਡੀਸਨ ਬਣਾ ਕੇ ਸਪੀਡ ਪੋਸਟ ਕਰ ਦਾਂਗਾ ਡਾਕਖਾਨੇ ਰਾਹੀਂ। ਔਰ ਫੋਰਨ ਕੰਟਰੀ ਤੋਂ ਵੀ ਪੇਸ਼ੈਂਟ ਮੇਰੇ ਕੋਲ ਫੋਨ ਲਾ ਰਹੇ ਆ, ਮੈਂ ਉੱਥੇ ਵੀ ਦਵਾਈ ਜਾ ਰਹੀ ਆ, ਜਿਵੇਂ America, Canada, England, New Zealand, Australia, Europe, ਹਰ ਜਗ੍ਹਾ ਮੇਰੀ ਮੈਡੀਸਨ ਜਾ ਰਹੀ ਆ ਤੇ ਹਰ ਜਗ੍ਹਾ ਹੀ ਮਰੀਜ਼ ਮ- ਠੀਕ ਹੋ ਰਹੇ ਆ।
ਜੇ ਮਰੀਜ਼ ਨੇ ਤੁਹਾਨੂੰ ਸਿੱਧਾ ਮਿਲਣਾ ਹੋਵੇ ਤਾਂ ਕਿੱਥੇ ਆਣ ਕੇ ਮਿਲੇ?
ਦੇਖੋ ਜੀ, ਮੇਰਾ ਐਡਰੈਸ ਵਿਲੇਜ ਬੇਗੋਵਾਲ ਆ, ਡਿਸਟ੍ਰਿਕਟ ਕਪੂਰਥਲਾ, ਮੇਨ ਬਾਜ਼ਾਰ ਦੇ ਵਿੱਚ ਆ ਗੁਰੂ ਤੇਗ ਬਹਾਦਰ ਕਲੀਨਿਕ। ਉਹ ਜਦੋਂ ਮਰਜ਼ੀ ਆ ਕੇ ਪੁੱਛ ਸਕਦੇ ਆ, ਕਿਉਂਕਿ ਇਹ ਕਲੀਨਿਕ ਨੂੰ ਵੀ ਪੰਦਰਾਂ ਸਾਲ ਹੋ ਗਏ ਨੇ ਇੱਥੇ ਖੋਲ੍ਹੀ ਨੂੰ ਤੇ ਸਾਰੇ ਇਲਾਕੇ ਦੇ ਵਿੱਚ ਫੇਮਸ ਆ, ਪਤਾ ਲੱਗ ਜਾਂਦਾ ਜਿੱਥੋਂ ਵੀ ਪੁੱਛ ਲਓ।
ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਆਯੁਰਵੈਦਿਕ ਵਿੱਚ ਬਿਮਾਰੀਆਂ ਦੇ ਇਲਾਜ ਸੰਬੰਧੀ ਸਾਡੇ ਨਾਲ ਗੱਲਬਾਤ ਕੀਤੀ। ਤੇ ਸੋ ਅਗ- ਅਗਲੇ ਐਪੀਸੋਡ ਦੇ ਵਿੱਚ ਅਸੀਂ ਫਿਰ ਕਿਸੇ ਨਵੇਂ ਵਿਸ਼ੇ ਤੇ ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।